ਭੀਮ ਰਾਓ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸੰਵਿਧਾਨ ਵਿਰੋਧੀ ਤਾਕਤਾਂ ਮੁਰਦਾਬਾਦ। ਸੰਵਿਧਾਨ ਵਿਰੋਧੀ ਤਾਕਤਾਂ ਨੂੰ ਫਾਹੇ ਲਾਓ, ਲਾਓ ਫਾਹੇ ਲਾਓ। ਸੰਵਿਧਾਨ ਵਿਰੋਧੀ ਤਾਕਤਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਿਹੜਾ ਦਲਿਤਾਂ ਨਾਲ ਖਹੂ, ਉਹਦਾ ਕੱਖ ਨਾ ਰਹੂ। ਜਿਹੜਾ ਦਲਿਤਾਂ ਨਾਲ ਖਿਹਾ, ਉਹਦਾ ਕੱਖ ਨਾ ਰਿਹਾ।
ਸਪੇਸ ਘੱਟ ਛੱਡਿਆ ਕਰੋ।
ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਜੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਦਾ ਕਰੋ ਸਿਆਪਾ, ਹਾਏ ਹਾਏ।
ਸਾਥੀਓ, ਅੱਜ ਦਾ ਜੋ ਇਹ ਪ੍ਰੋਟੈਸਟ ਹੈ, ਉਹ ਸਾਰੇ ਲੋਕਾਂ ਨੂੰ ਪਤਾ ਹੈ ਕਿ 26 ਜਨਵਰੀ ਨੂੰ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਜੋ ਉੱਥੇ ਛੇੜਛਾੜ ਦਿਨ ਦਿਹਾੜੇ ਕੀਤੀ ਗਈ ਹੈ, ਇਹ ਕੋਈ ਆਮ ਘਟਨਾ ਨਹੀਂ ਹੈ। ਕਿ ਪਹਿਲੀ ਗੱਲ ਇਹ ਹੈ ਕਿ 26 ਜਨਵਰੀ ਦਾ ਦਿਨ ਚੁਣਨਾ, ਦੂਜਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਸ਼ਹਿਰ ਚੁਣਨਾ, ਇਹਦੇ ਪਿੱਛੇ ਬੜੀ ਵੱਡੀ ਇੱਕ ਗੱਲ ਹੈ।
ਆਪਾਂ ਕੋਈ ਮੈਮੋਰੰਡਮ ਤਾਂ ਨਹੀਂ ਬਣਾਇਆ?
ਬੇਸ਼ੱਕ ਉਸ ਵਿਅਕਤੀ ਨੂੰ ਫੜ ਲਿਆ ਗਿਆ ਹੈ, ਪਰ ਪ੍ਰਸ਼ਾਸਨ ਨੇ, ਪੁਲਿਸ ਨੇ, ਇੰਟੈਲੀਜੈਂਸੀ ਨੇ ਅਜੇ ਤੱਕ ਉਹਦੇ ਪਿੱਛੇ ਕਹਾਣੀ ਕੀ ਹੈ, ਉਹਨੂੰ ਨੰਗਾ ਨਹੀਂ ਕੀਤਾ। ਅਸੀਂ ਅੱਜ ਇਸ ਗੱਲ ਸਾਰੇ ਸਾਥੀ ਇਕੱਠੇ ਹੋ ਕੇ ਇਹਦਾ ਡਟਵਾਂ ਵਿਰੋਧ ਕਰਦੇ ਹਾਂ, ਇਹਦੀ ਨਿੰਦਿਆ ਕਰਦੇ ਹਾਂ ਤੇ ਇਸ ਗੱਲ ਦੀ ਸਾਨੂੰ ਕੋਈ ਆਸ ਨਹੀਂ ਹੈ ਕਿ ਕੇਂਦਰ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਜਿਹੜੇ ਬਾਬਾ ਸਾਹਿਬ ਦਾ ਬੁੱਤ ਨਹੀਂ ਬਚਾ ਸਕਦੇ, ਜਿਹੜੇ ਉਹ ਬਾਬਾ ਸਾਹਿਬ ਦੇ ਸਟੈਚੂ ਨੂੰ ਨਹੀਂ ਬਚਾ ਸਕਦੇ, ਉਹ ਸੰਵਿਧਾਨ ਦੇ ਵਿੱਚ ਦਿੱਤੇ ਹੋਏ ਅਧਿਕਾਰਾਂ ਨੂੰ ਕਿੱਥੋਂ ਬਚਾ ਸਕਣਗੇ? ਇਸ ਕਰਕੇ ਅਸੀਂ ਅੱਜ ਇਹਦਾ ਡਟਵਾਂ ਵਿਰੋਧ ਕਰਦੇ ਹਾਂ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਉਸ ਦਿਨ ਨੂੰ ਯਾਦ ਕਰੇ ਕਿ ਜਦੋਂ 2 ਅਪ੍ਰੈਲ 2018 ਦੇ ਵਿੱਚ ਆਪ ਮੁਹਾਰੇ ਹਿੰਦੁਸਤਾਨ ਦੇ ਲੋਕਾਂ ਨੇ ਜਦੋਂ ਸੰਵਿਧਾਨ ਦੇ ਨਾਲ ਛੇੜਛਾੜ ਕੀਤੀ ਕੇਂਦਰ ਸਰਕਾਰ ਨੇ, ਉਸ ਸਮੇਂ ਲੋਕਾਂ ਨੇ ਆਪ ਮੁਹਾਰੇ ਦਿਖਾ ਦਿੱਤਾ, ਦੱਸ ਦਿੱਤਾ ਸੀਗਾ ਕਿ ਲੋਕ ਬਾਬਾ ਸਾਹਿਬ ਵੱਲੋਂ ਲਿਖੇ ਹੋਏ ਸੰਵਿਧਾਨ ਦੇ ਨਾਲ ਕਦੇ ਵੀ ਛੇੜਛਾੜ ਨਹੀਂ ਕਰਨ ਦੇਣਗੇ। ਇਸ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਟੈਸਟ ਨਾ ਲਵੇ, ਸਰਕਾਰ ਪਰਖੇ ਨਾ, ਆਪਣੀਆਂ ਨੀਤੀਆਂ ਬਦਲੇ, ਭਾਈਚਾਰਕ ਸਾਂਝ ਤੋੜਨ ਦੀ ਕੋਸ਼ਿਸ਼ ਨਾ ਕਰੇ ਅਤੇ ਜਿਹੜੀ ਇਹਦੇ ਪਿੱਛੇ ਸਾਜ਼ਿਸ਼ ਹੈ।
ਪਹਿਲਾਂ ਵੀ ਇੱਕ ਵਿਅਕਤੀ ਦੁਬਈ ਤੋਂ ਆਇਆ, ਉਹਨੂੰ ਵੀ ਇਹਨਾਂ ਨੇ ਵੀ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਅੱਜ ਫੇਰ ਇਹ ਵਿਅਕਤੀ ਨੂੰ 3 ਮਹੀਨੇ ਹੋ ਗਏ ਇਹ ਦੁਬਈ ਤੋਂ ਆਇਆ। ਉਹ ਦੁਬਈ ਤੋਂ ਚੁਣ ਚੁਣ ਕੇ ਕਿਵੇਂ ਬੰਦੇ ਲੈ ਕੇ ਆਂਦੇ ਜਾ ਰਹੇ ਆ, ਕਿਵੇਂ ਇੱਥੇ ਪੰਜਾਬ ਨੂੰ ਅੱਗ ਲਾਈ ਜਾ ਰਹੀ ਹੈ। ਇਸ ਕਰਕੇ ਅਸੀਂ ਇਹਦਾ ਡਟਵਾਂ ਵਿਰੋਧ ਕਰਦੇ ਹੋਏ ਇਹਦੀ ਨਿੰਦਿਆ ਕਰਦੇ ਹਾਂ। ਅਸੀਂ ਇਕੱਲੇ ਨਿੰਦਿਆ ਨਹੀਂ ਕਰਦੇ, ਜਿਸ ਮਹਾਨ ਯੋਧੇ, ਮਹਾਨ ਰਹਿਬਰ ਨੇ, ਉਹ ਵਿਦਵਾਨ ਨੇ ਹਰ ਵਰਗ ਨੂੰ ਅਧਿਕਾਰ ਦਿੱਤਾ, ਅਸੀਂ ਆਪਣੇ ਅਧਿਕਾਰਾਂ ਦੀ ਰਾਖੀ ਕਰਾਂਗੇ ਅਤੇ ਸਟੈਚੂ ਕੀ ਬਾਬਾ ਸਾਹਿਬ ਦੀ ਸੋਚ ਨੂੰ ਬਚਾਵਾਂਗੇ। ਇਸ ਕਰਕੇ ਅਸੀਂ ਅੱਜ ਦਾ ਇਹ ਸੰਕੇਤਕ ਜਿਹੜਾ ਵਿਰੋਧ ਹੈ, ਇਹ ਦਰਜ ਕਰਾਉਣਾ ਚਾਹੁੰਦੇ ਆ। ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਕੰਨ ਖੋਲ ਕੇ ਸੁਣੇ, ਉਸ ਸਾਜ਼ਿਸ਼ ਨੂੰ ਨੰਗਾ ਕਰੇ, ਉਹਦੇ ਪਿੱਛੇ ਕੌਣ ਹੈ, ਕਿਹਨੇ ਕਰਵਾਇਆ, 26 ਜਨਵਰੀ ਕਿਉਂ ਚੁਣੀ ਗਈ? ਜਿੱਥੇ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਉੱਥੇ ਬਾਬਾ ਸਾਹਿਬ ਦਾ ਉਹ ਸਟੈਚੂ ਤੋੜਿਆ ਜਾ ਰਿਹਾ। ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਹੈ। ਸਾਨੂੰ ਉਸ ਬੰਦੇ ਨਾਲ ਲਗਾਓ ਨਹੀਂ ਹੈ, ਉਹ ਸਾਜ਼ਿਸ਼ ਦੇ ਨਾਲ ਲਗਾਓ ਹੈ ਕਿ ਸਾਜ਼ਿਸ਼ ਦੇ ਤਹਿਤ ਇਸ ਵਿਅਕਤੀ ਨੇ ਉੱਥੇ ਆ ਕੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਜੇ ਸਰਕਾਰਾਂ ਨੇ, ਇੰਟੈਲੀਜੈਂਸੀਆਂ ਨੇ ਇਸ ਨੂੰ ਨੰਗਾ ਨਾ ਕੀਤਾ ਤਾਂ ਆਉਣ ਵਾਲਾ ਜਿਹੜਾ ਸਮਾਂ, ਫਿਰ ਇਹ ਲੋਕ ਬਾਬਾ ਸਾਹਿਬ ਦੇ ਵਾਰਸ ਟਿਕ ਕੇ ਨਹੀਂ ਬੈਠਣਗੇ। ਇਹਦੀ ਜ਼ਿੰਮੇਵਾਰੀ ਸਰਕਾਰਾਂ ਵਾਸਤੇ ਸਿਰ ਤੇ ਹੋਵੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਸਾਥੀਓ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਪਵਿੱਤਰ ਸ਼ਹਿਰ ਵਿੱਚ ਗਣਤੰਤਰ ਦਿਵਸ, ਜਦੋਂ ਕਿ ਸਾਡੇ ਸੰਵਿਧਾਨ ਲਾਗੂ ਦਾ ਦਿਵਸ ਮਨਾਇਆ ਜਾ ਰਿਹਾ ਹੈ, ਤੇ ਉਸ ਸਮੇਂ ਇੱਕ ਇਹੋ ਜਿਹੀ ਘਿਨਾਉਣੀ ਹਰਕਤ ਹੋ ਜੇ ਜਿਹਦੇ ਨਾਲ ਸਾਨੂੰ ਸਾਰੇ ਭਾਈਚਾਰੇ ਨੂੰ ਤਾਂ ਠੇਸ ਲੱਗਣੀ ਲੱਗਣੀ ਹੈ। ਸਾਡੇ ਉਸ ਸੰਵਿਧਾਨ ਦੇ ਨਿਰਮਾਤਾ, ਜਿਨ੍ਹਾਂ ਨੇ ਸਾਨੂੰ ਸਾਡੇ ਦੇਸ਼ ਨੂੰ ਸੰਵਿਧਾਨ ਦਿੱਤਾ, ਇਹ ਸੰਵਿਧਾਨ ਸਾਨੂੰ ਕੱਲਿਆਂ ਨੂੰ ਨਹੀਂ ਦਿੱਤਾ ਗਾ, ਉਹਨਾਂ ਦੇ ਅਧਿਕਾਰ ਸਾਰੇ ਸਾਰੇ ਸਮਾਜ ਨੂੰ ਦਿੱਤੇ ਹੈ, ਜਿੰਨੇ ਵੀ ਸਮਾਜ ਆ ਸਾਰਿਆਂ ਨੂੰ ਦਿੱਤੇ ਹੈ। ਪਰੰਤੂ ਉਸ ਸਮੇਂ ਇਹ ਜਿਹੀ ਘਟਨਾ ਹੋ ਜਾਣਾ, ਇਹ ਸਾਡੇ ਜਿਹੜੇ ਹਿਰਦੇ ਆ ਵਲੂੰਧਰੇ ਗਏ ਆ। ਇਹ ਅਸੀਂ ਅੱਜ ਇੱਕ ਸਿਰਫ ਰੋਸ ਜ਼ਾਹਰ ਕੀਤਾ, ਅਸੀਂ ਬੰਦ ਵੀ ਕਰਾ ਸਕਦੇ ਸੀ, ਪਰ ਅਸੀਂ ਨਹੀਂ, ਅਸੀਂ ਕਿਸੇ ਨੂੰ ਦੁੱਖ ਨਹੀਂ ਦੇਣਾ ਚਾਹੁੰਦੇ, ਅਸੀਂ ਕਿਸੇ ਨੂੰ ਤਕਲੀਫ ਨਹੀਂ ਦੇਣਾ ਚਾਹੁੰਦੇ। ਅਸੀਂ ਹਰ ਬੰਦੇ ਨੂੰ ਨਾਲ ਰੱਖਣਾ ਚਾਹੁੰਦੇ ਹਾਂ। ਜਿੰਨੀਆਂ ਵੀ ਜਥੇਬੰਦੀਆਂ ਸਾਡੀਆਂ ਆਈਆਂ, ਇਹ ਸਾਰੇ ਸਾਡੇ ਸਹਿਯੋਗੀ ਆ। ਜੇਕਰ ਆਉਣ ਵਾਲੇ ਸਮੇਂ 'ਚ ਸਾਨੂੰ ਇਹ ਇਨਸਾਫ ਨਾ ਮਿਲਿਆ ਤਾਂ ਇਹ ਜਿਹੜਾ ਰੋਸ ਹੈ ਇਹ ਹੋਰ ਵੀ ਵਧੂਗਾ ਤੇ ਇਹ ਤਿੱਖਾ ਸੰਘਰਸ਼ ਹੋਊਗਾ।
ਭਾਰਤ ਦੇ ਅੰਦਰ ਉਹ ਸੰਵਿਧਾਨ ਗਏ 1949 ਵਿੱਚ ਤਿਆਰ ਹੋ ਗਿਆ ਸੀ, ਪਰੰਤੂ 26 ਜਨਵਰੀ 1950 ਨੂੰ ਉਹਨੂੰ ਲਾਗੂ ਕੀਤਾ ਗਿਆ।
ਔਰ ਉਹਦੇ ਅਨੁਸਾਰ ਲੋਕਤੰਤਰੀ ਢਾਂਚਾ ਹੋਂਦ ਵਿੱਚ ਆਇਆ। ਸਾਰਾ ਜਿਹੜਾ ਉੱਤਰ ਲਾਬੀ ਹੈ, ਉਹ ਹੋਂਦ ਵਿੱਚ ਆਈ। ਉਸ ਅਨੁਸਾਰ ਸਾਡੇ ਲੋਕਾਂ ਨੂੰ, ਖਾਸ ਕਰਕੇ SC, ST, BC ਲੋਕਾਂ ਨੂੰ ਆਪਦੇ ਹੱਕ ਲੈਣ ਦੇ ਲਈ, ਆਪਦੇ ਜੀਵਨ ਦੇ ਪੱਧਰ ਨੂੰ ਉੱਚਾ ਚੱਕਣ ਦੇ ਲਈ ਜੋ ਬਾਬਾ ਅੰਬੇਦਕਰ ਸਾਹਿਬ ਦਾ ਸੁਪਨਾ ਸੀ, ਚਾਹੇ ਉਹ ਅਜੇ ਪੂਰਾ ਨਹੀਂ ਹੋਇਆ, ਪਰ ਉਸ ਸੜਕਾਂ ਤੇ ਉਹਨਾਂ ਬਣਾਈਆਂ ਉਹਨਾਂ ਰੂਲਾਂ ਤੇ ਇਹ ਜਿਹੜਾ ਦੇਸ਼ ਹੈ, ਇਹ ਚੱਲ ਰਿਹਾ ਹੈ, ਅੱਗੇ ਵਧ ਰਿਹਾ ਹੈ। ਪਰ ਕੁਝ ਲੋਕਾਂ ਨੂੰ ਇਹ ਗੱਲ ਹਜਮ ਨਹੀਂ ਹੁੰਦੀ ਵੀਰੋ। ਸਾਡੇ ਲੋਕ IAS ਬਣਨ, IPS ਬਣਨ, PCS ਬਣਨ, ਕੋਈ ਛੋਟੇ ਮੁਲਾਜ਼ਮ ਬਣਨ, ਅਫਸਰ ਬਣਨ, ਇਹ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਵੀ ਇਹ ਲੋਕ ਤਰੱਕੀ ਕਿਉਂ ਕਰ ਰਹੇ ਆ। ਅੱਜ ਤੋਂ ਕਿੰਨੇ ਸੌ ਸਾਲ ਪਹਿਲਾਂ ਜਾ ਵੜੀਏ ਤਾਂ ਬਾਬਾ ਸਾਹਿਬ ਨੇ ਜਿਹੜੀ ਪੜ੍ਹਾਈ ਕਰੀ, ਆਮ ਲੋਕ ਇੱਕ PhD ਕਰਦੇ ਆ, ਉਹਨਾਂ ਨੇ ਪੰਜ ਪੰਜ PhDਆਂ ਕਰੀਆਂ। ਸੋ ਇਉਂ ਨਹੀਂ ਸੀ, ਉਹਨਾਂ ਦੇ ਅੰਦਰ ਕਾਬਲੀਅਤ ਕਰਕੇ ਉਹਨਾਂ ਨੂੰ ਮੁਖੀ ਲਾਇਆ ਗਿਆ ਸੀ। ਸੋ ਓਡੇ ਕੱਦ ਦਾ ਬੰਦਾ ਨਾ ਕੋਈ ਪਹਿਲਾਂ ਸੀ, ਨਾ ਅੱਜ ਹੈ ਸਮਾਜ ਦੇ ਅੰਦਰ। ਪਰੰਤੂ ਹੋ ਕੀ ਰਿਹਾ ਹੈ?
ਸੰਵਿਧਾਨ ਨਾਲ ਛੇੜਛਾੜ ਕਰਨ ਵਾਲੀਆਂ ਤਾਕਤਾਂ ਹਾਏ ਹਾਏ। ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!